ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਭ ਮਜ਼ੇ 'ਚ ਹੋਵੋਗੇ। ਇਹ ਦੇਖ ਲਓ ਜੀ, ਕਈ ਲੋਕ ਕਹਿੰਦੇ ਜੀ ਸਬਜ਼ੀ ਭਾਜੀ ਕਿਸ ਤਰ੍ਹਾਂ ਮਿਲਦੀ ਹੈ ਇੰਗਲੈਂਡ ਦੇ ਵਿੱਚ, ਉੱਥੇ ਦਾ ਕੀ ਸਿਸਟਮ ਹੈ, ਠੰਡ ਬੜੀ ਪੈਂਦੀ ਹੈ, ਤੁਹਾਨੂੰ ਉੱਥੇ ਖਾਣ ਪੀਣ ਦਾ ਸਮਾਨ ਸਾਰਾ ਮਿਲ ਜਾਂਦਾ ਕਿ ਨਹੀਂ ਮਿਲਦਾ, ਕੋਈ ਸਬਜ਼ੀ ਫਰੂਟ ਵਗੈਰਾ। ਮੈਂ ਕਿਹਾ ਜੀ ਤੁਹਾਨੂੰ ਦਿਖਾ ਹੀ ਦਈਏ। ਇਹ ਦੇਖ ਲਓ ਤੁਸੀਂ, ਇਹ ਮੂਲੀਆਂ ਲੱਗੀਆਂ ਜੇ, ਇਹਦੇ ਪੱਤੇ ਬਿਲਕੁਲ ਨਹੀਂ ਹੈਗੇ। ਉਹ ਜਿਵੇਂ ਗੰਜਾ ਭਾਈ ਹੁੰਦਾ ਨਾ, ਵਾਲ ਨਹੀਂ ਹੁੰਦੇ ਸਿਰ 'ਤੇ, ਇਹੋ ਚੱਕਰ ਹੈਗਾ ਜੀ ਮੂਲੀ ਦਾ। ਪੱਤੇ ਪੁੱਤੇ ਨਹੀਂ ਹੈਗੇ। ਇੱਕ ਪੌਂਡ ਦੀ ਹੈਗੀ ਇੱਕ ਮੂਲੀ, ਯਾਨੀ ਕਿ ਇੰਡੀਆ 'ਚ ਸੌ ਰੁਪਏ ਦੀ ਪੈ ਗਈ। ਉਸ ਤੋਂ ਅੱਗੇ ਲੱਗੀਆਂ ਜੀ ਭਿੰਡੀਆਂ ਤੋਰੀਆਂ, ਇੱਕ ਕਿਲੋ ਹੈਗੀਆਂ ਜੀ ਚਾਰ ਸੌ ਨੜਿੰਨਵੇਂ, ਯਾਨੀ ਕਿ ਇੱਕ ਪੈਸਾ ਘੱਟ ਪੰਜ ਪੌਂਡ ਦੀਆਂ। ਇੰਡੀਆ ਦਾ ਕਰੀਬ ਕਰੀਬ ਪੰਜ ਸੌ ਰੁਪਏ ਬਣ ਗਿਆ। ਇੱਕ ਕਿਲੋ ਭਿੰਡੀ ਤੋਰੀ ਤੁਹਾਨੂੰ ਮਿਲ ਜਾਏਗੀ। ਅਗਰ ਤੁਸੀਂ ਚਿਕਨ ਖਾਣਾ ਤੇ ਉਹ ਤੁਹਾਨੂੰ ਸਸਤਾ ਮਿਲ ਜਾਏਗਾ ਜੀ, ਉਹ ਕਰੀਬ ਕਰੀਬ ਢਾਈ ਤਿੰਨ ਪੌਂਡ ਦਾ ਮਿਲ ਜਾਂਦਾ ਜੀ। ਯਾਨੀ ਕਿ ਜਿਹੜੇ ਮੀਟ ਖਾਂਦੇ ਵੀ, ਚਿਕਨ ਖਾਂਦੇ ਵੀ, ਉਹਨਾਂ ਨੂੰ ਇੱਥੇ ਮੌਜਾਂ ਹੈਗੀਆਂ ਜੀ। ਅਤੇ ਜਿਹੜੇ ਹਰੀ ਸਬਜ਼ੀ ਖਾਂਦੇ ਹੈ ਨਾ, ਉਹ ਦੋਸਤੋ ਮਹਿੰਗਾ ਜੇਗਾ, ਤਕਰੀਬਨ ਡਬਲ ਰੇਟ ਹੈਗਾ ਜੀ। ਇੰਡੀਆ 'ਚ ਹੋ ਸਕਦਾ ਪੰਜ ਸੌ ਰੁਪਏ ਤੁਸੀਂ ਲਾਏ ਹੋਣ ਅਤੇ ਤੁਹਾਨੂੰ ਦਸ ਪੰਦਰਾਂ ਕਿਲੋ ਤੋਰੀਆਂ ਆ ਜਾਣ, ਭਿੰਡੀਆਂ, ਲੇਕਿਨ ਇੱਥੇ ਕਿਲੋ ਮਿਲਣੀਆਂ ਜੇ। ਉਹ ਵੀ ਇੰਨੀਆਂ ਅੱਛੀਆਂ ਨਹੀਂ ਹੁੰਦੀਆਂ, ਟੇਸਟ ਜਿਹਨੂੰ ਕਹਿ ਸਕਦੇ ਆਪਾਂ ਇੰਡੀਆ ਵਾਲਾ, ਪਰ ਫਿਰ ਵੀ ਜਿਵੇਂ ਕਹਿੰਦੇ ਨਾ ਮਨ ਖੁਸ਼ ਹੋ ਜਾਂਦਾ, ਚਲੋ ਜੀ ਇੰਡੀਆ ਖਾਣੇ ਵੇਖ ਕੇ। ਸਾਗ ਮਿਲ ਜਾਂਦਾ ਇੱਥੋਂ, ਪਾਲਕ ਮਿਲ ਜਾਂਦੀ ਹੈ, ਸ਼ਲਗਮ ਮਿਲ ਜਾਂਦੇ, ਯਾਨੀ ਕਿ ਇੰਡੀਆ ਦੀ ਤਕਰੀਬਨ ਹਰ ਸਬਜ਼ੀ ਮਿਲ ਜਾਂਦੀ ਹੈ। ਇੱਥੇ ਦੁਕਾਨਾਂ ਵੀ ਹੈਗੀਆਂ ਆਪਣੀਆਂ ਇੰਡੀਅਨ, ਪਾਕਿਸਤਾਨੀਆਂ ਦਾ ਸਮਾਨ ਮਿਲ ਜਾਂਦਾ, ਤਕਰੀਬਨ ਹਰ ਚੀਜ਼ ਮਿਲ ਜਾਂਦੀ ਹੈ। ਰਾਈਸ ਲੈਣੇ ਵੇ, ਆਟਾ ਲੈਣਾ, ਮੈਦਾ ਲਓ, ਸੂਜੀ ਲਓ, ਯਾਨੀ ਕਿ ਇਹ ਫਿਰ ਹੋਰ ਮਾਰਕੀਟ ਹੈਗੀ ਜੇ। ਇਹ ਡੇਲੀ ਸਟਾਲ ਲੱਗਦੇ ਜੇ ਇੱਥੇ। ਅੱਜ ਹਨੇਰੀ ਬੜੀ ਸੀ ਅਤੇ ਇਹ ਵਿਚਾਰੀ ਜਿਹੜੀ ਜਨਾਨੀ ਹੈ, ਇਹ ਪਰਫਿਊਮ ਵੇਚਦੀ ਹੈ ਅਤੇ ਤਰਪਾਲ ਜਿਹੜੀ ਉੱਪਰ ਲਾਈ ਹੈ ਉੱਡਦੀ ਪਈ ਸੀ ਅਤੇ ਰੱਸੀ ਨਾਲ ਬੰਨ੍ਹਦੀ ਹੈ। ਇੱਥੇ ਮੀਂਹ ਕਣੀ ਤਕਰੀਬਨ ਰੋਜ਼ ਹੀ ਪੈਂਦਾ ਜੀ। ਇਹ ਸੜਕਾਂ ਇੱਥੇ ਗਿੱਲੀਆਂ ਰਹਿੰਦੀਆਂ। ਕਦੀ ਕਦੀ ਸੂਰਜ ਜਦੋਂ ਚੜ੍ਹਦਾ ਨਾ ਕਿਤੇ ਤੇ ਮਨ ਖੁਸ਼ ਹੋ ਜਾਂਦਾ, ਚਲੋ ਜੀ ਅੱਜ ਸੂਰਜ ਦੇਵਤਾ ਇੰਗਲੈਂਡ ਦੇ ਦਰਸ਼ਨ ਦਿੱਤੇ। ਨਹੀਂ ਤੇ ਬੰਦੇ ਨੂੰ ਉਮੀਦ ਹੁੰਦੀ ਨਹੀਂ। ਸਵੇਰੇ ਉੱਠਦਿਆਂ ਜਦੋਂ ਵੇਖਦਾ ਝੜ ਪਿਆ ਹੁੰਦਾ, ਉਹ ਅੰਦਾਜ਼ਾ ਲਾ ਲੈਂਦਾ ਅੱਜ ਦੀ ਦਿਹਾੜੀ ਵੀ ਗਈ। ਇਹ ਵੇਖ ਲਓ ਤੁਸੀਂ ਥੱਲੇ, ਕੋਈ ਬਹੁਤ ਜ਼ਿਆਦਾ ਫਰਕ ਨਹੀਂ ਹੈਗਾ ਜੀ ਇੰਡੀਆ ਦੀ ਮਾਰਕੀਟ ਇੱਥੇ ਦੀ ਮਾਰਕੀਟ 'ਚ। ਇੱਥੇ ਵੀ ਉਸ ਤਰ੍ਹਾਂ ਸਮਾਨ ਵੇਚਦੇ, ਉੱਥੇ ਉਸ ਤਰ੍ਹਾਂ ਸਮਾਨ ਵੇਚਦੇ। ਫਰਕ ਇਹੋ ਹੀ ਹੈ, ਇੱਥੇ ਤੁਹਾਨੂੰ ਪੈਸੇ ਦੇਣੇ ਪੈਂਦੇ ਵੇ ਪੌਂਡਾਂ 'ਚ, ਇੰਡੀਅਨ ਰੁਪਈਆ 'ਚ। ਉੱਥੇ ਸਬਜ਼ੀ ਵਾਲੇ ਧਨੀਆ ਧੁਨੀਆ ਫਰੀ ਦੇ ਦਿੰਦੇ ਨਾਲ ਹਰੀ ਮਿਰਚ ਵੀ। ਇੱਥੇ ਉਹ ਚੱਕਰ ਨਹੀਂ ਹੈਗਾ, ਨਾ ਧਨੀਆ ਫਰੀ ਮਿਲਣਾ ਜੀ ਤੇ ਨਾ ਹੀ ਤੁਹਾਨੂੰ ਹਰੀਆਂ ਮਿਰਚਾਂ ਫ੍ਰੀ ਮਿਲਣੀਆਂ ਜੀ, ਉਹ ਤੁਹਾਨੂੰ ਮੁੱਲ ਹੀ ਲੈਣੀਆਂ ਪੈਣੀਆਂ। ਹਰੀ ਮਿਰਚ ਵੀ ਤਕਰੀਬਨ ਤਕਰੀਬਨ ਜੇ ਤੁਸੀਂ ਲੈਣੀ ਹੈ ਛੋਟੀ ਤੇ ਛੇ ਪਾਉਂਡ ਦੀ ਕਿੱਲੋ ਹੁੰਦੀ ਹੈ, ਯਾਨੀ ਕਿ ਛੇ ਸੌ ਰੁਪਏ ਕਿੱਲੋ ਦੀ ਤੁਹਾਨੂੰ ਹਰੀ ਮਿਰਚ ਮਿਲ ਜਾਂਦੀ ਹੈ। ਪੰਜ ਸੌ ਰੁਪਏ ਕਿੱਲੋ ਅਦਰਕ ਮਿਲ ਜਾਂਦਾ ਹੈ, ਪੰਜ ਸੌ ਰੁਪਏ ਦੇ ਹਿਸਾਬ ਨਾਲ ਲਸਣ ਮਿਲ ਜਾਂਦਾ ਹੈਗਾ ਤਕਰੀਬਨ ਤਕਰੀਬਨ। ਲੇਕਿਨ ਕਮਾਈ ਇੱਥੇ ਅੱਛੀ ਹੈ, ਉਸ ਹਿਸਾਬ ਨਾਲ ਬਹੁਤ ਜ਼ਿਆਦਾ ਸਬਜ਼ੀ ਕੋਈ ਮਹਿੰਗੀ ਨਹੀਂ ਲੱਗਦੀ, ਕਿਉਂਕਿ ਤੁਸੀਂ ਇੱਕ ਘੰਟਾ ਕੰਮ ਕਰਦੇ ਹੋ ਤੇ ਤੁਹਾਨੂੰ ਗਿਆਰਾਂ ਪਾਉਂਡ ਤੇ ਚੁਤਾਲੀ ਪੈਨੀਆਂ ਮਿਲ ਜਾਂਦੀਆਂ ਹੈਗੀਆਂ। ਜੇ ਤੁਸੀਂ ਇੱਕ ਘੰਟਾ ਕੰਮ ਕਰਨਾ, ਗਿਆਰਾਂ ਬਾਰਾਂ ਸੌ ਕਮਾਉਣਾ ਹੈ, ਤੇ ਫਿਰ ਦੋਸਤੋ ਕੋਈ ਗੱਲ ਨਹੀਂ, ਫਿਰ ਭਿੰਡੀਆਂ ਤੋਰੀਆਂ ਖਾਓ ਤੇ ਭਾਵੇਂ ਟੀਂਡੇ ਖਾਓ ਤੇ ਭਾਵੇਂ ਅਦਰਕ ਖਾਓ ਤੇ ਭਾਵੇਂ ਲਸਣ ਖਾਓ, ਫਿਰ ਕੋਈ ਮਹਿੰਗਾ ਨਹੀਂ ਹੈਗਾ। ਇੱਥੇ ਮਾਰਦੀ ਬੰਦੇ ਨੂੰ ਜਦੋਂ ਕਿਰਾਇਆ ਦੇਣਾ ਪੈਂਦਾ ਨਾ, ਉਦੋਂ ਮਹਿੰਗਾਈ ਮਾਰਦੀ ਹੈ। ਮਕਾਨ ਦਾ ਕਿਰਾਇਆ ਸੱਤ ਅੱਠ ਸੌ ਪਾਉਂਡ ਦੇਣਾ ਪੈਂਦਾ, ਇਲੈਕਟ੍ਰਿਕ ਬਿੱਲ ਆ ਜਾਂਦਾ, ਗੈਸ ਦਾ ਬਿੱਲ ਆ ਜਾਂਦਾ, ਕਾਰ ਦਾ ਖਰਚਾ ਆ ਜਾਂਦਾ, ਇੰਸ਼ੋਰੈਂਸ ਆ ਜਾਂਦੀ ਹੈ, ਰੋਡ ਟੈਕਸ ਆ ਜਾਂਦਾ, ਇਹੋ ਚੀਜ਼ਾਂ ਇੱਥੇ ਮਾਰ ਜਾਂਦੀਆਂ ਜੀ। ਬਾਕੀ ਦੋਸਤੋ, ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ। ਪਸੰਦ ਆਈ, ਸ਼ੇਅਰ ਕਰਨਾ, ਚੈਨਲ ਸਬਸਕ੍ਰਾਈਬ ਕਰ ਦੇਣਾ। Thank you very much.